ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਣਕ ਤੁਰਿਆ ਨਹੀਂ ਜਾਂਦਾ ਤੁਹਾਡੇ ਕੋਲ, ਤਾਈਓ ਖੜ ਖੜ ਕੇ ਆਂਦੇ ਪਏ ਮੈਂ ਦੇਖਣ ਡਿਆ। ਕੀ ਗੱਲ ਹੋ ਗਈ ਬਾਈ ਜੀ?
ਬਾਬਾ ਜੀ ਮੇਰੀ ਨਾ ਵੀ ਮੈਂ ਮਤਲਬ ਫੇਰੀ ਪੂਰੀ ਮਤਲਬ ਰੇਹੜੀ ਤੇ ਸੌਦਾ ਸੁਦਾ ਧੋਂਦਾ ਤੇ ਮੇਰੀ ਉੱਥੋਂ ਕੋਈ ਚੁੱਕ ਕੇ ਲੈ ਗਿਆ।
ਅੱਛਾ ਅੱਛਾ, ਰੇੜੀ ਰੇੜੀ ਚੁੱਕ ਕੇ ਲੈ ਗਿਆ।
ਸਾਈਕਲ ਦੀ ਰੇਹੜੀ ਹੁੰਦੀ ਨਾ ਜਿਹੜੀ।
ਹਾਂਜੀ ਹਾਂਜੀ।
ਹਾਂਜੀ ਉਹ।
ਅੱਛਾ, ਤੇ ਉਤੋਂ ਹੀ ਤੁਸੀਂ ਕਮਾਉਂਦੇ ਸੀ?
ਹਾਂਜੀ ਉਹ ਫਿਰ ਦੋ ਬੱਚੇ ਮੇਰੇ ਤੇ ਹੈਂਡੀਕੈਪ ਤੇ ਨਾ ਦਵਾਈ ਦਵੂਈ ਸਾਰੇ ਜਾਂਦੇ।
ਆ ਤੁਹਾਡੀ ਵਾਈਫ ਆ। ਕਦੋਂ ਦੀ ਭੈਣੇ ਹੋਈ ਹੋਈ ਚੋਰੀ?
ਚਾਰ ਦਿਨ ਤੇ ਹੋ ਗਏ ਨਾ।
ਤੇ ਤੇ ਹੁਣ ਕੀ ਕਰਦੇ ਭਾਜੀ ਹੁਣੀ ਫਿਰ?
ਕੁਛ ਨਹੀਂ ਫਿਲਹਾਲ ਤੇ ਨਹੀਂ।
ਵਿਹਲਾ ਹੀ।
ਤੇ ਤੁਸੀਂ ਕਿੱਥੋਂ ਲਿਆ ਇੱਕ ਨੰਬਰ?
ਹਾਂਜੀ ਉਹ
ਉੱਥੋਂ ਸਾਨੂੰ ਦਿੱਤਾ ਸੀ ਕਿਸੇ ਬਾਬੇ ਜੀ ਨੇ, ਮੰਡੀ ਦਿੱਤਾ ਸੀ ਸਰਦਾਰ ਇੱਕ ਬਾਬਾ ਜੀ, ਹਾਂਜੀ ਉਹਨਾਂ ਦਾ ਦਿੱਤਾ ਸੀ।
ਅੱਛਾ ਜੀ, ਅੱਛਾ ਜੀ, ਅੱਛਾ। ਤੇ ਇੱਥੋਂ ਹੀ ਰੋਟੀ ਚੱਲਦੀ ਫਿਰ ਕਿ ਤੁਹਾਡੀ ਭਾਜੀ ਨਹੀਂ ਕਮਾਉਂਦੇ ਇਹਦੇ?
ਹਾਂਜੀ ਉੱਧਰ ਬੱਚੇ
ਹਾਂਜੀ।
ਧੰਨ ਗੁਰੂ ਰਾਮਦਾਸ।
ਲੀਵਰ 'ਚ ਪ੍ਰੋਬਲਮ ਹੈਗੀ ਨਾ।
ਤੇ ਦਵਾਈਆਂ
ਲੀਵਰ ਦੀ? ਅੱਛਾ, ਦਵਾਈਆਂ ਦਵਾਈਆਂ ਚੱਲਦੀਆਂ ਫਿਰ ਤੇ ਹੁਣ ਤਾਂ ਉਹ ਵੀ ਰੁਕ ਗਈਆਂ ਹੋਣੀਆਂ।
ਹਾਂਜੀ।
ਅੱਛਾ ਅੱਛਾ, ਦਵਾਈਆਂ ਚੱਲਦੀਆਂ।
ਹੁਣ।
ਤੇ ਗੁਰਦੁਆਰੇ ਗਏ ਅੰਦਰ ਕਿ ਨਹੀਂ? ਇੱਥੇ ਬਾਬਾ ਦੀਪ ਸਿੰਘ ਦੇ ਮੱਥਾ ਟੇਕ ਆਏ?
ਹਾਂਜੀ ਮੱਥਾ ਟੇਕ ਆਏ, ਹਾਂਜੀ ਟੇਕ ਆਏ। ਹਾਂਜੀ ਕੱਲ੍ਹ ਵੀ ਆਏ ਸੀ।
ਅਰਦਾਸ ਬੇਨਤੀ ਅਰਦਾਸ ਬੇਨਤੀ ਕਰਕੇ ਆਏ?
ਕੱਲ੍ਹ ਸਾਰਾ ਕੁਛ ਕਰ ਆਏ।
ਕੀ ਕਿਹਾ ਮਹਾਰਾਜ ਨੂੰ?
ਮਹਾਰਾਜ ਐਵੇਂ ਕਿਹਾ ਵੀ ਚਲੋ ਮਿਲ ਜੇ ਸਾਨੂੰ ਰੋਟੀ ਪਾਣੀ ਖਾਣਾ ਚੱਲਦੇ।
ਰੋਟੀ ਪਾਣੀ ਚੱਲ ਪਵੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕੀ ਅਰਦਾਸ ਬੇਨਤੀ ਕੀਤੀ ਹੈ। ਤੇ ਤੁਸੀਂ ਵੀ ਕੀਤੀ ਭੈਣੇ? ਕਿ ਤੁਸੀਂ ਵੀ ਕਹਿ ਕੇ ਆਏ ਮਹਾਰਾਜ ਨੂੰ
ਹਾਂਜੀ ਬਾਬਾ ਜੀ, ਹਾਂਜੀ। ਹਾਂਜੀ ਬਾਬਾ ਜੀ, ਹਾਂਜੀ, ਰੋਟੀ ਪਾਣੀ ਚਲੋ ਜਿਵੇਂ ਚੱਲਦਾ ਚੱਲ।
ਰੋਟੀ ਪਾਣੀ ਚੱਲ ਪਵੇ,
ਹਾਂਜੀ, ਅਸੀਂ ਫਾਲਤੂ ਨਹੀਂ ਮੰਗਦੇ, ਕਿੰਨਾ ਕਿੰਨਾ ਕੁ ਬਾਬਾ ਜੀ ਸਾਡਾ।
ਕਿ ਰੋਟੀ ਦਾ ਹੋ ਜੇ ਹਨਾ ਜਗ੍ਹਾ। ਬੱਚੇ ਤੁਹਾਡੇ ਚਾਰ ਆ ਕਿ ਤਿੰਨ?
ਨਹੀਂ, ਦੋ ਬੱਚੇ।
ਦੋ ਬੱਚੇ। ਕੋਈ ਨਾ ਪਿਆਰਿਓ, ਤੁਹਾਡਾ ਗੁਰੂ ਬੇਅੰਤ ਹੈ ਜੀ, ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਕਰਕੇ ਆਏ ਹੋ, ਉਹ ਤਾਂ ਦੀਨ ਦੁਨੀਆ ਦਾ ਮਾਲਕ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਕੋਈ ਨਹੀਂ, ਮੁੰਨਾ ਭਾਈ ਨੇ ਕਿਹਾ ਸੀ, ਕਹਿੰਦੇ ਜਾ ਕੇ ਦੇਖਿਓ ਕਿ ਅਹ, ਲੋੜਵੰਦ ਹੈਗੇ ਕਿ ਨਹੀਂ ਹੈਗੇ।
ਮੈਂ ਜੀ ਸ਼ਹੀਦਾਂ ਸਾਹਿਬ ਬਾਬਾ ਜੀ ਨੂੰ ਖਵਾਉਂਦਾ ਵਾਂ, ਬਾਬਾ ਦੀਪ ਸਿੰਘ ਨੂੰ ਜਾਈ ਕਰਾਂਗਾ।
ਨਿਰਵੈਰ। ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਕੋਈ ਨਾ ਭੈਣੇ, ਤੁਸੀਂ ਨਾ ਜਾ ਕੇ ਘਰੇ ਮਹਾਰਾਜ ਨੂੰ ਯਾਦ ਕਰੀ ਕਰਿਓ, ਗੁਰੂ ਰਾਮਦਾਸ ਪਾਤਸ਼ਾਹ ਨੂੰ ਨਾਮ ਜਪਿਓ।
ਹਾਂਜੀ ਗੁਰੂ ਰਾਮਦਾਸ।
ਮੇਰੇ ਮਗਰ ਮਗਰ ਬੋਲੋ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ।
ਤੁਸੀਂ ਇਹੀ ਇਹੀ ਜਾਪ ਕਰਨਾ, ਠੀਕ ਹੈ ਜੀ।
ਠੀਕ ਹੈ ਬਾਬਾ, ਠੀਕ ਹੈ,
ਇਹ ਲੈ ਕੇ ਦਿੰਦੇ ਆ, ਦੇਣਾ ਤਾਂ ਮੈਂ ਹੈ ਨਹੀਂ, ਮੈਂ ਇੱਕ ਜ਼ਰੀਆ, ਦੇਣ ਵਾਲਾ ਤਾਂ ਤੁਹਾਡਾ ਪਾਤਸ਼ਾਹ ਧੰਨ ਗੁਰੂ ਰਾਮਦਾਸ ਹੀ ਹੈ, ਠੀਕ ਹੈ ਜੀ। ਜਿਹੜਾ ਤੁਸੀਂ ਨਾਮ ਜਪਿਆ ਨਾ, ਇਹਨੂੰ ਰਸਨਾ ਤੋਂ ਨਹੀਂ ਵਾਂਝੇ ਕਰਨਾ। ਜਦੋਂ ਵੀ ਸਮਾਂ ਮਿਲੇ ਭੈਣੇ, ਆਪ ਜੀ ਜਪਿਆ ਕਰੋ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਤੋਂ ਵੱਡਾ ਕੋਈ ਨਹੀਂ। ਉਹ ਅੱਜ ਵੀ ਜਿਉਂਦੇ ਨੇ। ਬੈਠਾ ਸੋਢੀ ਪਾਤਸ਼ਾਹ ਸਤਿਗੁਰੂ ਗੁਰੂ ਰਾਮਦਾਸ ਕਹਾਵੇ, ਉਹ ਅੱਜ ਵੀ ਬੈਠਾ ਹੈ, ਤੁਹਾਡੇ ਲਈ ਬੈਠਾ ਹੈ, ਆਪਣੇ ਸਿੱਖਾਂ ਲਈ ਬੈਠਾ ਹੈ, ਠੀਕ ਹੈ ਜੀ। ਤੇ ਇੱਕ ਬੇਨਤੀ ਕਿ ਤੁਸੀਂ ਦਾੜਾ ਲੈ ਕੇ ਆਇਓ, ਥੋੜਾ ਜਿਹਾ ਕਰੋ ਪ੍ਰਕਾਸ਼ ਕਰੋ ਦਾੜਾ, ਠੀਕ।
ਠੀਕ ਹੈ।
ਰਾਮਦਾਸ ਪਾਤਸ਼ਾਹ ਦੇ ਹੁਕਮਾਂ ਦੇ ਵਿੱਚ ਤੁਹਾਨੂੰ ਰੇਹੜੀ ਮਿਲ ਜੇਗੀ, ਤੁਹਾਡੀ ਭੈਣੇ ਰੋਟੀ ਚੱਲ ਪਏਗੀ, ਤੇਰੇ ਬੱਚਿਆਂ ਦੀ ਰੋਟੀ ਚਲਾਉਣਗੇ ਮਹਾਰਾਜ, ਠੀਕ ਹੈ। ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਕੋਈ ਗੱਲ ਨਹੀਂ,
ਨਹੀਂ, ਤੁਸੀਂ ਰੱਖੋ ਨਾ ਪੈਸੇ, ਤੁਹਾਨੂੰ ਹੁਣ ਦੇਖੋ ਤੁਸੀਂ ਰੱਖੋ ਤਾਂ ਕਹਿ ਰਿਹਾ, ਤੁਸੀਂ ਅੱਜ ਵੀ ਕਿਰਾਇਆ ਲਾ ਕੇ ਆਏ ਹੋ, ਤੁਸੀਂ ਤਿੰਨ ਦਿਨ ਤੋਂ ਵਿਹਲੇ ਬੈਠੇ ਹੋ, ਰੋਟੀ ਪਾਣੀ ਦਾ ਵੀ ਔਖਾ ਹੋਣਾ।
ਕੋਈ ਗੱਲ।
ਕੋਈ ਗੱਲ ਨਹੀਂ, ਤੁਸੀਂ ਪੈਸੇ ਰੱਖੋ, ਠੀਕ ਹੈ। ਦੇਣਾ ਤਾਂ ਗੁਰੂ ਰਾਮਦਾਸ ਨੇ ਹੈ, ਮੇਰੀ ਤਾਂ ਡਿਊਟੀ ਹੈ ਭੈਣੇ, ਕੋਈ ਗੱਲ ਨਹੀਂ, ਠੀਕ ਹੈ। ਚਲੋ ਠੀਕ ਹੈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।